ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੱਡੇ ਲੈਵਲ ਤੇ। ਪਸ਼ੂ ਦੋਸਤੋ ਬੇਸ਼ੱਕ ਅੱਠ ਸੱਤ ਨਗ ਜਿਹੜੇ ਆ ਹਰ ਦਿਨ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਵੀ ਦੋਸਤੋ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ ਸੂਈਆਂ ਸਵਾਈਆਂ ਜਿਹੜੀਆਂ ਹੁਣ ਦੁੱਧ ਤੇ ਚੱਲਣ ਡਈਆਂ ਨੇ ਉਹ ਦਿਖਾ ਦਾਂਗੇ, ਤੇ ਇੱਕ ਗੱਭਣ ਵਹਿੜ ਤੁਹਾਨੂੰ ਦਿਖਾਵਾਂਗੇ।
ਆਓ ਜੀ ਦਰ ਪੌੜਾ ਮਾਰ ਦਿੰਦੇ ਮਗਰ ਉਹ ਨਾਲ।
ਠੀਕ ਆ ਜੀ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਇੱਕ ਗੱਭਣ ਵਹਿੜ ਆ। ਵੈਸੇ ਪਸ਼ੂ ਜਿੰਨੇ ਵੀ ਦਿਖਾਉਣੇ ਆ ਸਾਰੇ ਕ੍ਰੋਸਪਨ ਦੇ ਵਿੱਚ ਆ, ਜਿੱਦਾਂ ਕਿ ਅੱਗੇ ਰੁੱਤ ਨੂੰ ਅੱਗੇ ਸਾਹਮਣੇ ਨੂੰ ਵੇਖਦੇ ਹੋਏ ਵੀਰ ਸੌਦਾ ਕਰ ਰਹੇ ਨੇ, ਕ੍ਰੋਸ ਅੰਗ ਦੇ ਵਿੱਚ ਪਸ਼ੂ ਲੈਣਾ ਪਸੰਦ ਕਰਦੇ ਨੇ। ਤੇ ਇੱਕ ਜਰਸੀ ਵਹਿੜ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ ਦੋਸਤੋ। ਦੁੱਧ ਕਿੰਨਾ ਥੱਲੇ ਇਸ ਵਹਿੜ ਦੇ ਹਾਜ਼ਰ ਆ, ਰੇਟ ਪੜਤਾ ਬਿਲਕੁਲ ਜਾਇਜ਼ ਜੈਨੂਅਨ ਛੋਟੇ ਰੇਟ ਹੋਣਗੇ। ਤੇ ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰ ਲੈਂਦੇ ਆ। ਸੋ ਜਿਹੜਾ ਵੀ ਐਨੀਮਲ ਪਸੰਦ ਆਊਗਾ ਉਹਦੀ ਵਿਸ਼ੇਸ਼ ਤੌਰ ਤੇ ਨਰਕ ਪਰਖਾ ਘਰ ਆਣ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ, ਤੇ ਜਿਹੜਾ ਸੋਇਆ ਸੋਇਆ ਪਸ਼ੂ ਦੋਸਤੋ ਦੋ ਡੰਗ ਚੋ ਕੇ ਤਸੱਲੀ ਜ਼ਰੂਰ ਕਰ ਲਿਓ। ਠੀਕ ਆ, ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੰਦੀਪ ਤੋਂ। ਤੇ ਸਮਾਂ ਤੁਸੀਂ ਦੋਸਤੋ ਅੱਜ ਨੋਟ ਕਰ ਸਕਦੇ ਜੇ। ਠੀਕ ਆ ਜੀ, ਸਮਾਂ ਦੋਸਤੋ ਤਕਰੀਬਨ ਕੋਈ ਸਾਢੇ ਕੁ ਦਸ ਕੁ ਵਜੇ ਦਾ, ਠੀਕ ਆ ਜੀ। ਤੇ ਤਰੀਕ ਅੱਜ ਸਤਾਈ ਫਰਵਰੀ। ਠੀਕ ਆ, ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰੇ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ ਵੀਰ, ਹੋਰ ਸੁਣਾ?
ਬਹੁਤ ਵਧੀਆ ਭਾਈ, ਠੀਕ ਠਾਕ ਸਭ।
ਠੀਕ ਹੈ ਵੀਰ ਸੰਦੀਪ। ਅੱਛਾ ਸੰਦੀਪ ਵੀਰ, ਥੋੜਾ ਵੀਡੀਓ ਨੂੰ ਵਿੱਚ ਵਕਫਾ ਜਿਹਾ ਪੈ ਗਿਆ, ਬਾਕੀ ਪਸ਼ੂ ਆਉਂਦੇ ਰਹਿੰਦੇ ਆ ਤੇ ਮੈਨੂੰ ਲੱਗਦਾ ਅੱਡੇ ਤੇ ਆਪਣੇ ਕਿੱਲੇ ਤੋਂ ਵਿਕਦੇ ਰਹਿੰਦੇ ਆ ਰੋਜ਼ ਤੇ।
ਰੂਟੀਨ ਰੂਟੀਨ ਵਾਈ ਜੀ ਸੰਧੂ ਸਾਹਿਬ ਆਉਂਦੇ ਰਹਿੰਦੇ, ਵਿਕ ਜਾਂਦੇ। ਹੁਣ ਜਿਸ ਤਰ੍ਹਾਂ ਪਰਸੋਂ ਤੁਹਾਨੂੰ ਕੀਤਾ ਸੀ ਫੋਨ ਤੇ ਤੁਸੀਂ ਵੀ ਸੰਧੂ ਸਾਹਿਬ ਬਿਜੀ ਜ਼ਿਆਦੇ ਹੋ, ਫਿਰ ਪਰਸੋਂ ਪਰਸੋਂ ਵੀ ਤੁਸੀਂ ਆਏ ਨਾ, ਤੇ ਪਰਸੋਂ ਪੰਜ ਪਸ਼ੂ ਵੀ ਆਪਣੇ ਕੋਲ ਵੀ ਸੇਲ ਹੋ ਗਏ।
ਹਾਂਜੀ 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 ਆਹ ਬਿਲਕੁਲ ਬਿਲਕੁਲ,
ਤੇ ਕੱਲ ਰਾਤੀ ਵੀ ਆਪਣੇ ਕੋਲ ਤਿੰਨ ਪਸ਼ੂ ਆਏ ਸੀ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਇੱਕ ਨੀਲੀ ਦੀ ਕੱਟੀ ਬੜੀ ਜ਼ਿਆਦਾ ਚੰਗੀ ਸੀ ਸੰਧੂ ਸਾਹਿਬ ਦੋਂਦੀ, ਇੱਕ ਝੋਟੀ ਉਹ ਵੇਚੀ ਤੇ ਦੋ ਵਹਿੜਾਂ ਬੜੀਆਂ ਚੰਗੀਆਂ ਤੁਹਾਡੇ ਗਾੜੀ ਗਾੜੀ ਵੇਚੀਆਂ ਜੇ ਘੰਟਾ 'ਚ ਹੋਇਆ ਜੀ, ਬਹੁਤ ਜ਼ਿਆਦੀਆਂ ਖਰੀਆਂ ਸੀ।
ਆਹ ਸੇਲ ਹੋ ਗਿਆ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਪਸ਼ੂ ਆਈ ਜਾਂਦੇ ਸੰਧੂ ਸਾਹਿਬ, ਜਾਈ ਜਾਂਦੇ ਇਸ ਤਰ੍ਹਾਂ ਹੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆ। ਠੀਕ ਆ, ਤੇ ਨਵੇਂ ਪਸ਼ੂ ਕਿਸੇ ਵੀਰ ਨੇ ਖਰੀਦਣੇ ਆ ਤੇ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ, ਸੰਪਰਕ ਕਰ ਲਿਓ। ਠੀਕ ਆ ਜੀ। ਤੇ ਸੰਦੀਪ ਵੀਰੇ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਹੀ ਇਸ ਵੈੜ ਤੋਂ।
ਸੰਧੂ ਸਾਹਿਬ, ਇਹ ਵਹਿੜ ਆ, ਇਹ ਕੱਲ ਰਾਤ ਦੀ ਸੂਈ ਆ ਜੀ, ਤੇ ਬਹੁਤ ਜ਼ਿਆਦਾ ਚਵਾਈ ਚੂਈ ਦੀ ਖਰੀ ਨਿਕਲੀ ਆ ਸੰਧੂ ਸਾਹਿਬ।
ਹਾਂਜੀ ਠੀਕ ਹੈ ਜੀ,
ਤੇ ਮਗਰ ਇਹਦੇ ਵੱਛਾ ਜੀ, ਤੇ ਬਾਕੀ ਚਵਾਈ ਚੂਈ ਦੀ ਬਹੁਤ ਜ਼ਿਆਦਾ ਚੰਗੀ।
ਠੀਕ ਹੈ ਜੀ, ਓਕੇ। ਇਹ ਕੱਲ੍ਹ ਹੀ ਸੂਈ ਆ?
ਹਾਂਜੀ ਹਾਂਜੀ, ਕੱਲ ਦੁਪਹਿਰਾਂ ਹੀ ਸੂਈ ਹੈ ਜੀ।
ਲਓ ਜੀ,
ਜੇਰ ਜੂਰ ਪ੍ਰੋਪਰ ਪਈ ਆ,
ਠੀਕ ਹੈ ਜੀ,
ਥਣ ਥੱਪਾ ਚੰਗਾ, ਚਵਾਈ ਚੰਗੀ ਨਿਕਲੀ ਆ। ਬਾਕੀ ਜਿਹੜੇ ਵੀਰ ਨੇ ਵੀ ਲੈਣੀ ਆ, ਆ ਕੇ ਆਪਣੇ ਘਰ ਤਸੱਲੀ ਕਰਕੇ ਸੰਧੂ ਸਾਹਿਬ ਖੜੇ ਆਪਾਂ ਦੇਣੇ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਥਣ ਥੁਣ ਬਹੁਤ ਸਵਾਦੀ ਆ। ਠੀਕ ਆ, ਮੁੱਠੀ ਥਣ, ਹੱਥੀ ਚਵਾਈ ਵਾਲਾ, ਵਿਰਲਾ ਬੁਰਲਾ ਵੀ ਕਾਫੀ ਸਪੈਸ਼ਲ। ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਿੰਦੇ ਹਮੇਸ਼ਾ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਥਣ, ਵੀ ਕੱਲੀ ਕੱਲੀ ਗੁੱਠ ਤੇ। ਠੀਕ ਹੈ ਜੀ, ਤੇ ਚੌਂ ਪਾਸਿਓਂ ਪੂਰੀ ਆ ਕਰਮਾਂ ਵਾਲੀ। ਤੇ ਬਾਕੀ ਮਗਰੇ ਤੇ ਆਹ ਵੱਛਾ ਮੇਲ ਕਾਫ ਆ।
ਬਾਕੀ ਸੰਧੂ ਸਾਹਿਬ ਸਾਫ਼ ਵੀ ਸਾਰੀ ਆਪਾਂ ਕਰਤੀ ਸਵੇਰੇ, ਕੋਈ ਛੱਡੀ ਨਹੀਂ ਗਈ ਥੱਲੇ।
ਠੀਕ ਆ,
ਹੁਣ ਵੇਖੋ ਅਜੇ ਟਾਈਮ ਹੀ ਕਿਤੇ ਕਿੰਨਾ ਗਾ, ਸੱਤ ਵਜੇ ਦੇ ਕਰੀਬ ਆਪਾਂ ਸਾਰੀ ਜਿਹੜੀ ਆ ਗਾਈ ਸਾਫ਼ ਕੀਤੀ ਹੈ ਵੈੜ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਬੌਲੇ ਤੇ ਕੀ ਇਹਦੀ ਹੈਗੀ ਹੈ ਜੀ?
ਸੰਧੂ ਸਾਹਿਬ, ਯਾਨੀ ਕਿ ਪੰਜ ਛੇ ਕਿਲੋ ਰਾਤੀ ਚੋਇਆ, ਪੰਜ ਛੇ ਕਿਲੋ ਸਵੇਰੇ ਆਪਾਂ ਚੋਇਆ ਜੀ, ਦੋ ਹੀ ਚਵਾਈਆਂ ਹੋਈਆਂ ਸੰਧੂ ਸਾਹਿਬ।
ਠੀਕ ਹੈ ਜੀ,
ਤੇ ਬਾਕੀ ਦੁੱਧ ਦੀ ਕਪੈਸਿਟੀ ਇਹਦੀ ਵੀਹ ਤੋਂ ਪਲੱਸ ਹੀ ਚੱਲੂਗੀ ਜੀ।
ਹੂੰ ਠੀਕ ਆ,
ਜਿਹੜੇ ਆਪਾਂ ਬੰਦੇ ਤੋਂ ਲਈ ਉਹਦੇ ਨੇ ਆਖਿਆ ਆਪਾਂ ਨੂੰ ਕਿ ਜਾਣੀ ਕਿ ਪੱਚੀ ਕਿਲੋ ਦੁੱਧ ਚੋਇਆ, ਆਪਾਂ ਪੱਚੀ ਨਹੀਂ ਆਂਦੇ, ਵੀਹ ਪਲੱਸ ਚੱਲੂਗੀ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਹੁਣ ਬੌਲੇ ਤੇ ਚੱਲਣ ਡਈ ਆ, ਠੀਕ ਆ। ਬਾਕੀ ਅੱਗੇ ਚੰਗਾ ਮਿਲਕ ਭਰੂਗੀ, ਦੁੱਧ ਵੀਹ ਤੋਂ ਪਲੱਸ ਪੱਚੀ ਦੇ ਦਰਮਿਆਨ ਵੀਰਾਂ ਦਾ ਵੀ ਚੱਲੂਗੀ, ਜਿਹੋ ਜਿਹਾ ਥਣ ਭਾਂਡਾ ਕਰਮ ਵਾਲੀ ਦਾ।
ਹਾਂਜੀ। ਵਜਨ ਮੱਟਾ ਬੜਾ ਸੰਧੂ ਸਾਹਿਬ, ਬਾਕੀ ਵਜਨ ਲੋਡ ਬਹੁਤ ਆ।
ਬਿਲਕੁਲ ਬੇਲ ਬੂਲ ਵੀ ਸਪੈਸ਼ਲ ਆ। ਲੰਬਾਈ ਵੇਖੋ ਤੁਸੀਂ, ਕੱਦ ਵੀ ਸੋਹਣਾ, ਚਲੋ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਮੀਡੀਅਮ ਤੋਂ ਉੱਚੀ ਆ। ਬਾਕੀ ਲੰਬਾਈ ਬਹੁਤ ਜ਼ਿਆਦੀ ਆ, ਠੀਕ ਆ, ਲੰਮੀ ਬਹੁਤ ਜ਼ਿਆਦੀ ਆ ਵੇਲ ਦੀ। ਸੋ ਹਵਾਨਾ ਲੇਵਾ ਕਾਫੀ ਸੋਹਣਾ ਵਿਖਾਲਾ ਬਿਲਕੁਲ ਤੁਹਾਡੇ ਸਾਹਮਣੇ ਆ। ਹਾਲਾ ਹਾਲਾਂਕਿ ਮਤਲਬ ਕਿ ਮਾਰਨਿੰਗ ਜਿਹੜੀ ਆ ਖਾਲੀ ਕਰ ਦਿੱਤੀ ਸੀਗੀ।
ਪਲੀ ਜੁੜੀ ਵੀ ਬੜੀ ਆ ਸੰਧੂ ਸਾਹਿਬ, ਬਾਕੀ ਕੋਈ ਲੱਸੀ ਨਹੀਂ ਗੀ, ਜਿੰਨੀ ਹੈਗੀ ਖਰੀ ਹੈ ਜੀ।
ਹਾਂ, ਠੀਕ ਹੈ ਜੀ। ਆ ਲਓ, ਲਓ ਜੀ। ਇਹ ਸੰਦੀਪ ਸੂਆ ਦੂਜਾ ਕਿ ਤੀਜਾ ਦੱਸਿਆ?
ਸੰਧੂ ਸਾਹਿਬ ਚਲੋ ਉਹਨਾਂ ਨੇ ਦੂਜੇ ਆਖਿਆ, ਕੋਈ ਤੀਜਾ ਵੀ ਮੰਨ ਲਏ ਕੋਈ ਵੀਰ, ਕੋਈ ਗੱਲ ਨਹੀਂ ਗੀ।
ਨਾ ਤੀਜਾ ਵੀ ਕੋਈ ਮੰਨ ਸਕਦਾ, ਠੀਕ ਹੈ।
ਹਾਂ, ਬਾਕੀ ਪਲੀ ਜੁੜੀ ਚੰਗੀ ਆ, ਸੁਥਰੀ ਆ ਜਿੰਨੀ ਹੈਗੀ ਆ।
ਹਾਂ,
ਬਾਕੀ ਇਹ ਆ ਸੰਧੂ ਸਾਹਿਬ ਬਰੀਡ ਵੀ ਕ੍ਰਾਸ ਬਰੀਡ ਵਿੱਚ ਆਉਂਦੀ ਆ ਤੇ ਕੋਈ ਗਰਮੀ ਵੀ ਨਹੀਂ ਬਣਾਉਣੀ ਸੰਧੂ ਸਾਹਿਬ ਇਹਨੇ।
ਹੂੰ ਹੂੰ ਲਓ ਜੀ, ਠੀਕ ਹੈ ਜੀ।
ਹਾਂਜੀ
ਤੇ ਝੁੰਗੀ ਆ ਵੈਸੇ ਹਨਾ।
ਹਾਂ, ਝੁੰਗੀ ਆ ਜੀ, ਨਿੱਕਾ ਨਿੱਕਾ ਝੁੰਗ ਲੱਗਾ ਵੇਖੋ, ਬਿਲਕੁਲ ਛੋਟਾ ਛੋਟਾ।
ਲਓ ਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ ਹਵਾਨੇ ਲੇਵੇ ਦੀ ਕਾਫੀ ਕਮਾਲ ਆ, ਬਾਕੀ ਹੈ ਵੀ ਚੰਗੀ ਪਲੀ ਪਲੋਸੀ ਆ ਕਰਮਾਂ ਵਾਲੀ। ਵੈਸੇ ਸੂਈ ਸਵਾਈ ਆ ਪਰ ਮਹਿਸੂਸ ਨਹੀਂ ਹੁੰਦਾਗਾ ਵੀ ਪਸ਼ੂ ਸੋਇਆ ਸਵਾਇਆ, ਠੀਕ ਆ ਜੀ, ਕਿਉਂਕਿ ਸਿਹਤ ਬਿਲਕੁਲ ਉਸੇ ਤਰ੍ਹਾਂ ਮੇਨਟੇਨ ਆ, ਠੀਕ ਆ। ਤੇ ਕਿਉਂਕਿ ਰਾਜੀ ਤਕਰੀਬਨ ਕਾਫੀ ਜ਼ਿਆਦੀ ਸੀ ਕਰਮਾਂ ਵਾਲੀ, ਇਸੇ ਤਰ੍ਹਾਂ ਕੋਈ ਜ਼ਿਆਦਾ ਮਹਿਸੂਸ ਨਹੀਂ ਕਰਵਾਉਂਦੀ ਗੀ। ਕੱਦ ਕੁੱਦ ਸੋਹਣਾ ਤੇ ਵਜਨ ਲੋਡ ਪੂਰਾ। ਥਣ ਥੁਣ ਦੀ ਬਹੁਤ ਸੋਹਣੀ ਆ, ਸਫਾਈ ਸਫੂਈ ਬਹੁਤ ਜ਼ਿਆਦਾ ਆ ਵੇਖੋ, ਠੀਕ ਆ। ਨਖੇੜ ਨਖੂੜ ਕਾਫੀ ਸੋਹਣਾ ਆਪਸੀ ਥਣਾਂ ਦਾ। ਲਓ ਜੀ, ਆ ਲਓ। ਅੱਛਾ ਸੰਦੀਪ, ਕੀ ਮੁੱਲ ਕਰਦੇ ਆ ਵੀਰੇ ਦਾ?
ਸੰਧੂ ਸਾਹਿਬ ਮੁੱਲ ਕਰਦੇ ਆ ਪਝੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਹਾਂਜੀ, ਸੱਤਰ ਦੀ, ਠੀਕ ਹੈ ਵੀਰ।
ਹਾਂਜੀ ਹਾਂਜੀ।
ਲਓ ਦੋਸਤੋ, ਸੱਤਰ ਹਜ਼ਾਰ ਦੀ ਲੈ ਦੇ ਹੋਊਗੀ ਵੈੜ ਦਾ ਜਿਹੜਾ ਮੁੱਲ, ਠੀਕ ਆ।
ਬਾਕੀ ਜਿੱਦਾਂ ਮਰਜ਼ੀ ਸੰਧੂ ਸਾਹਿਬ ਕੋਈ ਵੀ ਵੀਰ ਆਪਣੇ ਕੋਲ ਆਵੇ, ਆਪਦੀ ਪੂਰੀ ਤਸੱਲੀ ਕਰਕੇ ਚੋ ਕੇ ਆਪਣੇ ਤੋਂ ਲੈ ਕੇ ਜਾਵੇ, ਆਪਾਂ ਨੂੰ ਕੋਈ ਵੀ ਉਹਦੇ ਵਿੱਚ ਇਤਰਾਜ਼ ਨਹੀਂਗਾ।
ਹਾਂ
ਅਗਲੇ ਨੇ ਸੰਧੂ ਸਾਹਿਬ ਪੈਸੇ ਦੇਣੇ ਆ। ਹਾਂਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਆਪਾਂ ਹਰ ਵਾਰੀ ਕਹਿੰਦੇ ਆ ਵੀਰ ਸੰਦੀਪ, ਆਪਦੀ ਤਸੱਲੀ ਕਰ ਲੈ ਜ਼ਰੂਰ ਆਣ ਕੇ।
ਹਾਂਜੀ
ਲਓ ਵੀ, ਠੀਕ ਆ। ਸੋ ਇਸ ਤੋਂ ਬਾਅਦ ਦੋਸਤੋ ਅਗਲੀ ਸੈਕਿੰਡ ਨੰਬਰ ਤੇ ਆ ਤੁਹਾਨੂੰ ਵਿਖਾਉਣੇ ਆ ਸਾਹੀਵਾਲ ਕ੍ਰਾਸ ਆ ਗਈ ਏ।
ਹਾਂਜੀ। ਸਾਹੀਵਾਲ ਕ੍ਰਾਸ ਆ ਗਈ ਸੰਧੂ ਸਾਹਿਬ, ਦੂਜਾ ਸੂਆ ਸੂਣਾ ਜੇ, ਅਜੇ ਵੱਛੀ ਜਾਣੀ ਕਿ ਹਫਤੇ ਦੇ ਹੀ ਕੱਚੀ ਆ ਜੀ, ਨਰਮ ਆ ਜੀ ਹਫਤੇ ਦੀ।
ਅੱਛਾ ਜੀ, ਆ ਲੈਂਦੀ ਆ ਦਿਨ ਹੈ।
ਹਾਂਜੀ, ਧਿਆਨ ਲੈ ਜਾਊਗੀ ਜੀ।
ਲਓ ਜੀ, ਸੋ ਦੋਸਤੋ ਦਿਨ ਲੈਂਦੀ ਆ, ਬਾਕੀ ਸੂਆ ਇਹ ਵੀ ਤੀਜਾ ਕੀ ਹੋਊਗੀ?
ਨਹੀਂ, ਦੂਜਾ ਦੂਜਾ ਹੀ ਆ ਸੰਧੂ ਸਾਹਿਬ ਇਹ।
ਦੂਜਾ।
ਹਾਂਜੀ
ਲਓ ਜੀ, ਦੂਜਾ ਸੂਆ ਦੋਸਤੋ। ਬਾਕੀ ਜੰਮੀ ਪਲੀ ਇਹ ਵੀ ਕਰਮ ਵਾਲੀ ਪੂਰੀ ਆ, ਗੋਲ ਹੀ ਇੱਕ ਪਾਸਿਓਂ ਤੁਸੀਂ ਵੇਖੋ, ਠੀਕ ਹੈ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਅੱਠ ਸੱਤ ਕੁ ਦਿਨ ਹਜੇ ਲੈ ਜਾਊਗੀ। ਬਾਕੀ ਤੁਹਾਡੇ ਸਾਹਮਣੇ ਆ, ਲਾਏ ਬਣਾਏ ਤਕਰੀਬਨ ਕਾਫੀ ਲਾਇਆ, ਠੀਕ ਆ। ਤੇ ਥਣ ਥੁਣ ਬਹੁਤ ਸੋਹਣਾ।
ਬਰਾਊਨ ਜਿਹਾ ਕਲਰ ਆ।
ਥਾਣ ਚੰਗਾ ਸੰਧੂ ਸਾਹਿਬ, ਬਾਕੀ ਬੂਥੀ ਦੀ ਕੁਆਲਿਟੀ ਵੀ ਚੰਗੀ ਆ, ਫੇਸ ਕੁਆਲਿਟੀ ਵੀ ਚੰਗੀ ਆ।
ਆ ਲਓ, ਠੀਕ ਹੈ ਜੀ। ਸੋ ਬਾਕੀ ਚੌਂ ਥਾਣਾ ਦੀ ਤਿੱਪਣ ਵਧੀਆ ਜੀ।
ਇੱਕ ਨੰਬਰ ਸੰਧੂ ਸਾਹਿਬ, ਜਿੱਦਾਂ ਮਰਜ਼ੀ ਕੋਈ ਫੋਨ ਤੇ ਭਾਵੇਂ ਸੌਦਾ ਕਰ ਲਏ, ਆਨਲਾਈਨ ਸੰਧੂ ਸਾਹਿਬ ਅਗਲੇ ਦੇ ਘਰ ਲਾਵਾਂਗੇ ਮਗਰੋਂ, ਪਹਿਲਾਂ ਤਸੱਲੀ ਕਰੇ ਟਿੱਪ ਕੇ ਥਾਣਾ ਦੀ।
ਠੀਕ ਹੈ ਭਰਾ, ਬਿਲਕੁਲ ਜੀ ਬਿਲਕੁਲ।
ਚਵਾਂ ਥਾਣਾ ਦਾ ਭਰਾ ਭਰੂ ਓਕੇ ਆ ਸੰਧੂ ਸਾਹਿਬ।
ਲਓ ਵੀ ਦੋਸਤੋ, ਇਹ ਦੋਸਤੋ ਵੈੜ ਗੱਭਣ ਆ, ਠੀਕ ਆ ਜੀ। ਬਾਕੀ ਤੁਹਾਨੂੰ ਟਾਈਮ ਦੱਸ ਹੀ ਦਿੱਤਾ, ਕੋਈ ਅੱਠ ਸੱਤ ਕੁ ਦਿਨ ਹਜੇ ਕੱਢਦੀ ਆ ਤੇ ਸੂਆ ਦੂਜਾ, ਠੀਕ ਆ।
ਭਰੂਗੀ ਚੰਗੀ ਸੰਧੂ ਸਾਹਿਬ, ਬਾਕੀ ਚੰਗੀ ਭਰੂਗੀ ਥੱਲਿਓਂ, ਢਿੱਲ ਢਲ ਬਹੁਤ ਆ
ਬਾਕੀ ਥੱਬਿਆਂ ਦੇ ਥੱਬੇ ਵਲੂਗੀ ਕਰਮਾਂ ਵਾਲੀ, ਥੱਲਿਓਂ ਜੇਕਰ ਵੇਖੀਏ ਤੇ ਪੂਰਾ ਲੇਵਾ ਬਣਾ ਕੇ ਤਿਆਰ ਕਰੂਗੀ, ਇੱਕ ਫੁੱਟਬਾਲ ਵਾਂਗੂ ਜਿਹੜਾ ਦੋਸਤੋ ਲੇਵਾ ਤਿਆਰ ਕਰੂ ਕਰਮ ਵਾਲੀ, ਖੁੱਲੇ ਲੇਵੇ ਦੀ, ਠੀਕ ਆ। ਆਹ ਕਰੋ ਚੈੱਕ, ਇਹ ਲਓ ਜੀ, ਠੀਕ ਆ। ਸੰਦੀਪ, ਕੀ ਇਹਦੀ ਮੰਗ ਕਰਦੇ ਆ ਫਿਰ?
ਸੰਧੂ ਸਾਹਿਬ। ਜੇ ਸੂਈ ਵੱਛੀ ਵੇਚ ਕੇ ਫਿਰ ਤੇ ਵੇਚਾਂਗੇ ਸੱਠ ਹਜ਼ਾਰ ਦੀ, ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਸੰਧੂ ਸਾਹਿਬ, ਬਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਹਾਂ ਹਾਂ, ਬਵੰਜਾ ਦੀ,
ਹਾਂ, ਉਹ ਤੋਂ ਉਹ ਚੋਂ ਵੀ ਮਾਣ ਤਾਣ ਕਰ ਦਾਂਗੇ ਸੰਧੂ ਸਾਹਿਬ, ਲਾਸਟ ਇਕਵੰਜਾ ਦੀ ਦੇ ਦਾਂਗੇ ਜੀ, ਇਕਵੰਜਾ ਦੀ ਦੇ ਦਾਂਗੇ ਜੀ।
ਇਕਵੰਜਾ। ਲਓ ਦੋਸਤੋ, ਹਾਂ ਨਾ ਜਿਹੜਾ ਲਾਸਟ ਉਹ ਇਕਵੰਜਾ ਹਜ਼ਾਰ ਆ,
ਸੂਈ ਸਵਾਈ ਸੰਧੂ ਸਾਹਿਬ ਆਪਾਂ ਵੇਚਣੀ ਵੱਛੀ ਸੱਠ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ, ਢਿੱਲ ਢੱਲ ਬਹੁਤ ਹੈ, ਬਾਨੀ ਬਹੁਤ, ਜੇ ਕੋਈ ਚਾਰ ਦਿਨ ਵੀਰ ਭਰਾ ਸਾਂਭ ਲਊਗਾ ਤਾਂ ਚਲੋ ਉਹਨੂੰ ਆਪਾਂ ਭਾਣਾ ਦੇ ਦਾਂਗੇ। ਵੱਡੀ ਵਹਿੜ ਆ, ਗੋਲ ਗੱਲ ਚੰਗੀ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ ਸਭੀ ਸੁਭੀ ਪੂਰੀ ਆ, ਬਾਕੀ ਉਹਦੇ ਵਿੱਚ ਕੋਈ ਸ਼ੱਕ ਨਹੀਂਗਾ। ਤੇ ਆਪਦੀ ਕੋਈ ਵੀਰ ਚੌਂ ਥਾਂ ਦੀ ਤਸੱਲੀ ਤੁਸੀਂ ਵੀ ਕਰਕੇ ਯਕੀਨਨ ਬਣਾ ਲਿਓ, ਠੀਕ ਆ ਜੀ। ਚਾਹੇ ਕੋਈ ਦੂਰ ਨੇੜੇ ਨੇੜਿਓਂ ਸੌਦਾ ਕਰਦਾ, ਵੀਡੀਓ ਕਾਲ ਤੇ ਕਰ ਲਿਓ ਤਸੱਲੀ, ਅਦਰਵਾਈਜ਼ ਤੁਸੀਂ ਘਰ ਵਿਜ਼ਿਟ ਕਰਕੇ ਨੇੜੇ ਵਾਲੇ ਵੀਰ ਜਿਹੜੇ ਹੈਗੇ ਘਰੇ ਆਣ ਕੇ ਆਪਦੀ ਤਸ- ਤਸੱਲੀ ਆ ਜ਼ਰੂਰ ਕਰ ਲਿਓ, ਠੀਕ ਆ।
ਬਾਕੀ ਸੰਧੂ ਸਾਹਿਬ ਇਹਨਾਂ ਦੀ ਰੁੱਤ ਚੱਲਣ ਦੀ ਹੈ ਜੀ, ਹੁਣ ਵਿਕਣੀਆਂ ਇਹ।
ਬਿਲਕੁਲ ਵੀਰ, ਠੀਕ ਆ ਜੀ, ਇਕਵੰਜਾ ਹਜ਼ਾਰ।
ਹਾਂਜੀ ਹਾਂਜੀ।
Okay okay. ਅੱਛਾ ਵੀਰ ਸੰਦੀਪ, ਅੱਗੇ ਤੀਜੇ ਨੰਬਰ ਤੇ ਆ ਜਿਹੜੀ ਵੈੜ, ਇਹ ਵੀ ਸੂਈ ਆ।
ਤੀਜੇ ਨੰਬਰ ਤੇ ਹਾਂਜੀ ਸੰਧੂ ਸਾਹਿਬ ਤੀਜੇ ਸੂਏ ਵਹਿੜਿਆ ਸੂਈ, ਇਹਦੇ ਥੱਲੇ ਸੰਧੂ ਸਾਹਿਬ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਐਨ ਬਿਲਕੁਲ ਤਿਆਰ ਹੋਊਗਾ ਕੰਡੇ ਵਾਲਾ।
ਠੀਕ ਹੈ, ਓਕੇ,
ਚਾਹੇ ਕੋਈ ਵੀਰ ਜਿੱਦਾਂ ਮਰਜ਼ੀ ਆ ਕੇ ਦੋਵੇਂ ਟਾਈਮ, ਜੇ ਦੂਰ ਨੇੜੇ ਦਾ ਵੀਰ ਆ ਕੋਈ ਦੂਰ ਦਾ, ਦੋਵੇਂ ਟਾਈਮ ਆਪਦੀ ਵੀਡੀਓ ਕਾਲ ਤੇ ਆਪਣੇ ਤੋਂ ਚਵਾ ਕੇ ਲੀਟਰ ਮਰਾ ਲੇ, ਫਿਰ ਗਾਂ ਲੱਦ ਕੇ ਭੇਜਾਂਗੇ, ਫਿਰ ਆਪਣੇ ਪੈਸੇ ਖਾਤੇ 'ਚ ਪਾ ਦੇ।
ਠੀਕ ਹੈ ਜੀ। ਆ ਸੂਆ ਦੂਜਾ, ਤੀਜਾ, ਕਿੰਨੇ ਦਿਨ ਦੱਸਿਆ ਅੱਜ?
ਸੂਆ ਤੀਜਾ ਜੀ। ਹਾਂਜੀ, ਸੂਈ ਨੂੰ ਇਹਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਆ ਜੀ।
ਦਸਾਂ ਤੋਂ ਪੰਦਰਾਂ ਦਿਨਾਂ ਦੀ ਸੂਈ ਆ, ਬੱਛਾ ਮਗਰ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਬੱਚਾ ਮਗਰੇ।
ਤੇ ਹੁਣ ਇਹਦੇ ਦੁੱਧ ਤੇ ਕੀ ਸਮਾਚਾਰ ਇਹਦਾ?
ਦੁੱਧ ਇਹਦਾ ਇਸ ਟਾਈਮ ਜਿਹੜਾ ਬਾਰਾਂ ਤੋਂ ਤੇਰਾਂ ਕਿਲੋ ਪੱਕਾ ਲੀਟਰ ਮਾਰਵਾ ਸੰਧੂ ਸਾਹਿਬ। ਤੁਸੀਂ ਤੇਰਾਂ ਕਿਲੋ ਆਪਾਂ ਨੇ ਬਾਰਾਂ ਕਿਲੋ ਲਾਓ ਜੀ।
ਬਾਰਾਂ ਤੋਂ ਤੇਰਾਂ। ਠੀਕ ਹੈ ਜੀ,
ਹਾਂਜੀ, ਜਿੱਦਾਂ ਮਰਜ਼ੀ। ਬਾਕੀ ਚੋਣ ਚਾਣ ਏਡੀ ਜ਼ਿਆਦਾ ਚੰਗੀ ਆ, ਭਾਵੇਂ ਬੱਚਾ ਛੱਡਣ ਦੀ ਲੋੜ ਨਹੀਂ, ਇਤਨਾ ਬਹਿ ਜਾਓ ਜੀ ਥੱਲੇ ਇਹਦੇ। ਥਣ ਥੱਪਾ ਚੰਗਾ ਲੱਗਾ, ਚਵਾਈ ਚੰਗੀ ਲੱਗੀ, ਵੇਖੋ ਧਾਰ ਕਿੱਡੀ ਕਿੱਡੀ ਮੋਟੀ ਹੈ ਜੀ।
ਠੀਕ ਹੈ ਜੀ। ਲਓ ਜੀ। ਸੋ ਬਾਕੀ ਦੋਸਤੋ ਚੋਣ ਜਾਣਾ ਤੁਹਾਡੇ ਬਿਲਕੁਲ ਸਾਹਮਣੇ ਆ, ਕੋਈ ਦੋ ਦੋ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਰਿਹਾ ਵੀਰ। ਤੇ ਚੋਣ ਜਾਣ ਇੱਕ ਨੰਬਰ ਆ।
ਕੋਈ ਵੰਗਾ ਪਾਉਣ ਦੀ ਸੰਧੂ ਸਾਹਿਬ ਇਹਨੂੰ ਲੋੜ ਨਹੀਂ, ਇਸ ਤਰ੍ਹਾਂ ਹੀ ਜਿੱਦਾਂ ਮਰਜ਼ੀ ਕੋਈ ਚੋਲੇ।
ਠੀਕ ਆ। ਗਿਆਰਾਂ ਕੇ ਬਾਰਾਂ ਕਿਲੋ ਨੈਟ?
ਪੱਕਾ ਹੀ।
ਗਿਆਰਾਂ ਕਿਲੋ।
ਤੁਸੀਂ ਗਿਆਰਾਂ ਹੀ ਕਰ ਲਓ ਸੰਧੂ ਸਾਹਿਬ, ਜੇ ਗਿਆਰਾਂ ਦੇ ਗਿਆਰਾਂ ਹੀ ਕਰੋ, ਦੁੱਧ ਬਾਰਾਂ ਹੀ ਕਿਲੋ ਆ ਥੱਲੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਗਿਆਰਾਂ ਕਿਲੋ ਹੀ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ।
ਦੁੱਧ ਬਾਕੀ ਸੰਧੂ ਸਾਹਿਬ ਬਾਰਾਂ ਕਿਲੋ ਹੀ ਆ ਥੱਲੇ।
ਤੇ ਤੀਜਾ ਸੂਆ ਸੂਈ ਏ, ਮਗਰ ਬੱਚਾ ਤੁਹਾਨੂੰ ਦਿਖਾਤਾ।
ਹਾਂਜੀ
ਕੋਈ ਪੰਦਰਾਂ ਬਾਰਾਂ ਪੰਦਰਾਂ ਪੰਦਰਾਂ ਦਿਨਾਂ ਦਾ ਐਸਟੀਮੇਟ ਕੋਈ ਵੀਰ ਲਾ ਕੇ ਤੁਸੀਂ ਸੌਦਾ ਕਰ ਲਿਓ। ਤੇ ਚੋਣ ਚਾਣ ਚੰਗੀ ਸਾਫ ਸੁਥਰੀ ਆ, ਜਿੰਨੀ ਅ- ਅਗਾੜ ਆ ਦੋਸਤੋ ਅਗਲੇ ਥਣਾਂ ਦੇ ਵਿੱਚ ਦੁੱਧ ਚਵਾਈ ਹੈਗੀ ਆ, ਚੋਣ ਉਹਨਾਂ ਹੀ ਮਗਰਲੇ ਥਣਾਂ ਦੇ ਵਿੱਚ ਹੈਗਾ, ਠੀਕ ਆ। ਅਗਲੇ ਪਿਛਲੇ ਥਣਾਂ ਦਾ ਬਰਾਬਰ ਆ ਦੁੱਧ। ਬਾਕੀ ਕੋਈ ਵੀਰ ਆ ਕੇ ਆਪਦੀ ਚੋ ਕੇ ਤਸੱਲੀ ਕਰ ਲੇ, ਨਰਕ ਪਰਖ ਕਰ ਲੇ। ਰੰਗ ਬਲੈਕ ਦੇ ਵਿੱਚ ਆ, ਤੀਜਾ ਸੂਆ, ਠੀਕ ਆ। ਤੇ ਮਾਰਨਿੰਗ ਸਵੇਰ ਚਵਾਈ ਸੰਦੀਪ ਕਿੰਨੇ ਕੁ ਵਜੇ ਕਰਤੀ ਆ?
ਸੰਧੂ ਸਾਹਿਬ, ਸਵੇਰੇ ਛੇ ਸਾਢੇ ਛੇ ਵਜੇ ਚੋਈ ਹੈ ਜੀ ਆਪਾਂ।
ਠੀਕ ਆ ਬਾਈ।
ਹਾਂਜੀ, ਬਾਕੀ ਦੁੱਧ ਜਿੰਨਾ ਤੁਹਾਨੂੰ ਦੱਸਿਆ ਤੁਸੀਂ, ਚਲੋ ਗਿਆਰਾਂ ਕਿਲੋ ਦਾ ਗਿਆਰਾਂ ਹੀ ਮੰਨ ਕੇ ਕੋਈ ਸੌਦਾ ਕਰ ਲਈ ਵੀਰ, ਦੁੱਧ ਬਾਰਾਂ ਹੀ ਕਿਲੋ ਆ ਸੰਧੂ ਸਾਹਿਬ ਥੱਲੇ।
ਠੀਕ ਆ ਜੀ, ਮਤਲਬ ਨਿਕਲੇ ਵੱਧ ਹੀ ਕੋਈ ਪਾਈ ਅੱਧਾ ਕਿਲੋ, ਠੀਕ ਆ।
ਹਾਂਜੀ ਹਾਂਜੀ, ਵੱਧ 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 ਜੀ, ਚਾਹੇ ਆਨਲਾਈਨ ਹੀ ਕੋਈ ਵੀਰ ਬਣਾ ਲੇ ਮੰਗਾ ਲੇ, ਐਡੀ ਜ਼ਿਆਦਾ ਚੋਣ ਚੰਗੀ ਸੰਧੂ ਸਾਹਿਬ, ਗੱਲ ਛੱਡ ਦੋ, ਇੱਕ ਰੁਪਈਏ ਦਾ ਵੀ ਨੁਕਸ ਨਹੀਂ ਇਹ ਚ ਕਰਮਾਂ ਵਾਲੀ।
ਠੀਕ ਹੈ ਜੀ। ਲਓ ਵੀ ਸੋ ਦੋਸਤੋ, ਚੋਣ ਵੀਰ ਨੇ ਆਪਦੀ ਤਸੱਲੀ ਤੁਹਾਨੂੰ ਦੇ ਦਿੱਤੀ ਆ ਵੀ ਚੋਣ ਇੱਕ ਨੰਬਰ ਆ। ਤੇ ਚਾਹੇ ਅੱਗੇ ਤੁਹਾਡਾ ਡਿਸੀਜਨ ਆ, ਕਿਸੇ ਵੀਰ ਨੇ ਦੂਰ ਨੇੜਿਓਂ ਸੌਦਾ ਕਰਨ ਦਾ ਮਨ ਬਣਾਇਆ ਤੇ ਵੀਡੀਓ ਕਾਲ ਤੇ ਆਪਦੀ ਤਸੱਲੀ ਕਰਵਾ ਲਿਓ, ਠੀਕ ਆ ਜੀ। ਬਾਕੀ ਵੇ ਹਰ ਇੱਕ ਵੀਰ ਕੋਲ ਹੁੰਦਾ, ਜਿਹੋ ਜਿਹਾ ਵੇ ਤੁਹਾਨੂੰ ਲਾਈਕ ਜਾਂ ਤੁਸੀਂ ਪਸੰਦ ਕਰਦੇ ਜੀ, ਉਹੀ ਅਪਣਾ ਲਿਓ, ਠੀਕ ਆ। ਆ ਮਗਰ ਬੱਛਾ ਆ ਲਓ, ਆ ਲਓ ਜੀ। ਸੋ ਥਣ ਦੀ ਕੁਆਲਿਟੀ ਵੇਖ ਕੇ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ, ਹੱਥੀਂ ਚਵਾਈ ਦਾ ਥਣ, ਠੀਕ ਆ ਜੀ। ਤੇ ਸੰਦੀਪ ਵੀਰੇ ਫਿਰ ਇਹ ਮੁੱਲ?
ਬਾਕੀ ਮਗਰੋਂ ਸੰਧੂ ਸਾਹਿਬ ਵੇਖੋ ਕਿੱਡੀ ਸਾਫ ਸੁਥਰੀ ਹੈ, ਕਿਤੇ ਕੋਈ ਬਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਵੇਖੋ ਚੱਡਾ ਬਿਲਕੁਲ ਨਿੱਗਰ ਲੇਵਾ ਜਿੰਨਾ ਹੈਗਾ।
ਹੂੰ ਬਾਕੀ ਚਲੋ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਕੋਈ ਕੋਈ ਵਧਾ ਸਕਦਾ ਅਜੇ।
ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਸੰਧੂ ਸਾਹਿਬ ਦਊਗੀ ਜੇ ਕੋਈ ਚੰਗੀ ਸੇਵਾ ਕਰੂਗਾ ਤੇ।
ਆ ਬਿਲਕੁਲ।
ਹਾਂਜੀ
ਤੇ ਮੰਗ ਇਹਦੀ ਕੀ ਕਰਦੇ ਮੁੱਲ
ਸੰਧੂ ਸਾਹਿਬ, ਮੁੱਲ ਕਰਦੇ ਇਹਦਾ ਬਤਾਲੀ ਹਜ਼ਾਰ ਰੁਪਈਆ, ਉਹ ਚੋਂ ਮਾਨਤਾਨ ਕਰ ਦਾਂਗੇ, ਸੈਂਤੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਹਜ਼ਾਰ ਰੁਪਈਆ ਛੋਟ ਕਰ ਦਾਂਗੇ, ਛੱਤੀ ਹਜ਼ਾਰ ਦੀ ਹਾਣਾ ਦੇ ਦਾਂਗੇ ਜੀ, ਛੱਤੀ ਦੀ ਹਾਣਾ ਦੇ ਦਾਂਗੇ ਸੰਧੂ ਸਾਹਿਬ।
ਜੀ? ਛੱਤੀ ਦੀ। ਠੀਕ ਹੈ ਵੀਰ।
ਹਾਂਜੀ
ਲਓ ਦੋਸਤੋ, ਛੱਤੀ ਹਜ਼ਾਰ ਦੀ ਇਹ ਬੈਡ ਮਿਲ ਜੂਗੀ। ਸੋ ਉਹਦੇ ਚੋਂ ਵੀ ਥੋੜਾ ਬਹੁਤਾ ਮਾਣ ਤਾਣ ਹੋ ਜੂ ਘਰ ਆਇਆਂ ਦਾ।
ਕਰ ਦਾਂਗੇ ਸੰਧੂ ਸਾਹਿਬ, ਜੇ ਤੁਸੀਂ ਕਹਿਤਾ ਤਾਂ ਪੈਂਤੀ ਦੀ ਦੇ ਦਾਂਗੇ ਲਾਸਟ। ਹੋਰ ਦੱਸੋ ਕਿਆਂ ਦੇ ਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਜੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਸੋ ਦੋਸਤੋ, ਇਹ ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਤੀ ਆ, ਠੀਕ ਆ ਜੀ।
ਹਾਂਜੀ
ਇਹ ਪੂਰੀ ਡਿਟੇਲ ਐ ਇਸ ਵੈੜ ਦੀ, ਤੇ ਬਾਕੀ ਚੋਣ ਚਾਣ ਵੀ ਤੁਹਾਨੂੰ ਦੋ ਦੋ ਧਾਰਾਂ ਮਾਰ ਕੇ ਦਿਖਾਤੀ ਹੈ। ਇੱਕ ਲਾਸਟ ਵਿੱਚ ਜਿਹੜੀ ਇੱਕ ਜਰਸੀ ਵਿਖਾਉਣੀ ਤੁਹਾਨੂੰ ਗ੍ਰੇ ਕਲਰ ਦੇ ਵਿੱਚ, ਤੇ ਜਰਸੀ ਦਾ ਵੀ ਅ, ਸੰਦੀਪ ਕੀ ਡਿਟੇਲ ਹੈ ਜਰਸੀ?
ਇਹ ਸੰਧੂ ਸਾਹਿਬ ਇਹਦੀ ਆਪਣੇ ਕੋਲ ਵੀਡੀਓ ਵੀ ਹੈਗੀ ਆ, ਇਹ ਆਪਾਂ ਹੀ ਵੀਡੀਓ ਦੇ ਵਿੱਚ ਵੀ ਪਾਈ ਸੀ, ਯਾਨੀ ਕਿ ਇਹਨੂੰ ਸੂਈ ਸੂਈ ਨੂੰ ਮਹੀਨੇ ਦੇ ਕਰੀਬ ਹੋ ਗਿਆ ਜੀ, ਅੱਜ ਮਹੀਨੇ ਦੇ ਕਰੀਬ ਇਹਨੂੰ ਸੂਈ ਨੂੰ ਹੋ ਗਿਆ।
ਹਾਂਜੀ, ਅੱਜ।
ਵੀਡੀਓ ਮੇਰੇ ਕੋਲ ਬਕਾਇਦਾ ਇਹਦੀ ਬਣੀ ਪਈ ਹੈ ਸੂਈ, ਤਾਜੀ ਸੂਈ ਦੀ।
ਠੀਕ ਹੈ ਜੀ।
ਤੇ ਸੰਧੂ ਸਾਹਿਬ ਇਹਦਾ ਬੱਚਾ ਗਿਆ ਜੇ ਮਰ, ਤੇ ਅਗਲੇ ਥਾਂ ਦੀ ਹੋ ਗਈ ਜੀ ਤੇਲੇ, ਉਲਟ ਬਹਿਣੇ ਵਾਲੇ ਦੀ, ਕਬਹਿਣੀ ਵਾਲੇ ਥਾਂ ਦੀ ਤੇਲ ਹੋ ਗਈ ਸੀ।
ਹਾਂਜੀ, ਅਗਲੇ ਥਾਂ ਉਲਟ ਬਹਿਣੀ ਵਾਲੇ ਦੀ। ਹਾਂ,
ਫਿਰ ਆਪਾਂ ਇਸੇ ਕਰਕੇ ਉਹਦਾ ਬੋਲੇ ਬੋਲੇ ਜੀ ਆਪਾਂ ਮੁੜ ਕੇ ਵੇਚੀ ਨਹੀਂ ਜਦੋਂ ਵੀਡੀਓ ਪਾਈ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਦੱਸਤਾ ਕਿ ਇਹ ਗਾਂ ਤੇਲ ਹੋ ਗਈ ਆ। ਫਿਰ ਆਪਣੇ ਕੋਲ ਲਵੇਰਾ ਘਾਟੇ ਆਪਾਂ ਘਰੇ ਲਾ ਲਈ ਸੀ, ਹੁਣ ਆਪਣੇ ਕੋਲ ਇੱਕ ਦੋ ਮਹੀਆਂ ਸੂਈਆਂ ਸੰਧੂ ਸਾਹਿਬ ਤੇ ਆਪਾਂ ਵੇਚ ਦੇਣੀਆਂ।
ਠੀਕ ਆ। ਹਾਂ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਇਹ ਸੂਆ ਆਪਣੇ ਕੋਲ ਕਿੰਨਾ ਫਿਰ ਮਨ ਦੂਜਾ ਸੂਈ?
ਸੁਬਾ ਸੰਧੂ ਸਾਹਿਬ ਚਲੋ ਦੂਜਾ ਇਹਨਾਂ ਆਖਿਆ ਤੁਸੀਂ ਭਾਵੇਂ ਕੋਈ ਤੀਜਾ ਮੰਨ ਲੈ, ਬਾਕੀ ਹੱਥੀਂ ਚਵਾਈ ਵਾਲਾ ਥਾਣਿਆ ਕੋਈ। ਆ ਵੇਖੋ ਥਾਣ ਵੀ ਕਿਹੜਾ ਕਿਹੜਾ, ਆਹ ਵੇਖੋ ਜੀ, ਆਹ ਲਓ ਜੀ,
ਮਾਰ ਦਿਓ ਧਾਰਾਂ ਜੀ, ਸਾਰੇ ਥਣਾਂ ਦੀਆਂ ਜਿਹੜਾ ਤਿਲ ਉਹ ਵੀ ਆਪਾਂ ਦੱਸ ਦਈਏ ਵੀਰਾਂ ਨੂੰ। ਆਹ ਦੋਸਤੋ ਮਗਰਲਾ ਥਣ ਆ ਬਹਿਣੀ ਵਾਲਾ, ਤੇ ਆਹ ਮ ਉਲਟ ਬਹਿਣੀ ਵਾਲਾ ਮਗਰਲਾ ਥਣ ਹੈ ਜੀ, ਠੀਕ ਹੈ।
ਆਹ ਅਗਲਾ ਤੇਲ ਲਿਆ ਜਿਹੜਾ ਨਿੱਕਾ।
ਆਹ ਅਗਲਾ ਥਣ ਜਿਹੜਾ ਉਲਟ ਬਹਿਣੀ ਵਾਲਾ ਅਗਲਾ ਥਣ, ਇਸ ਥਣੋਂ ਤਿਲ ਆ।
ਹਾਂਜੀ ਹਾਂਜੀ,
ਮਾੜਾ ਮੋੜ ਆਉਂਦੀ ਧਾਰ ਧੂਰ?
ਕਰਮਾਂ ਨੇ ਐ ਸੰਧੂ ਸਾਹਿਬ, ਅਗਲੇ ਦੇ ਕਰਮ ਹੀ ਆ, ਕੋਈ ਚੱਲ ਪਏ ਤੇ ਪਰ ਮੁਸ਼ਕਲ ਆ। ਆਹ ਵੇਖੋ, ਆਹ ਤਾਂ ਇੱਕ ਦੋ ਧਾਰਾਂ ਆਉਂਦੀਆਂ ਵੇ ਤਰ੍ਹਾਂ ਦੁੱਧ ਬੂੰਦਾਂ ਹੀ ਆਉਂਦੀਆਂ, ਉਹ ਅਗਲੇ ਸੂਬੇ ਚੱਲ ਸਕਦਾ ਐਰਕੀ ਨਹੀਂ।
ਠੀਕ ਹੈ ਵੀਰ, ਬੂੰਦਾਂ ਜਿਹੀਆਂ ਆਉਂਦੀਆਂ ਹਨਾ, ਬੂੰਦਾਂ ਆਉਂਦੀਆਂ ਨੇ। ਠੀਕ ਹੈ ਵੀਰ।
ਬਾਕੀ ਥਣ ਥੱਪੇ ਦੀ ਸਾਫ ਆ ਵੱਛੀ, ਵੇਖੋ ਥਣ ਥੁਣ ਚੰਗਾ ਵਾ।
ਆ ਦੁੱਧ ਕਿ ਦੁੱਧ ਕਿੰਨਾ ਚਵਾ ਦਾਂਗੇ?
ਜਿੰਨੇ ਦੁੱਧ ਸੰਧੂ ਸਾਹਿਬ ਇਸ ਟਾਈਮ ਦਸ ਕਿਲੋ ਇਹਦੇ ਥੱਲੇ ਤਿਆਰ ਹੈ, ਜਿੱਦਾਂ ਮਰਜ਼ੀ ਕੋਈ ਚੋਲੇ, ਚਾਹੇ ਕੋਈ ਧਾਰ ਬਣਾ ਮਾਰੇ।
ਦਸ ਕਿਲੋ।
ਹਾਂਜੀ,
ਲਓ ਦੋਸਤੋ ਦਸ ਕਿਲੋ ਦੁੱਧ ਤੇ ਤਿਲ ਆ ਮੰਨ ਕੇ ਅੱਗੇ ਦਿੱਤੀ ਜਾਊਗੀ, ਠੀਕ ਆ ਜੀ।
ਕਬੈਣੀ ਵਾਲੇ ਥਾਂ ਦੀ ਤੇਲ ਆ ਜੀ। ਹਾਂ,
ਤਿਲ ਮੰਨ ਕੇ ਅੱਗੇ ਦਿੱਤੀ ਜਾਊ ਕਿਸੇ ਵੀਰ ਨੂੰ, ਤਿਲ ਸਮਝ ਕੇ ਤੁਸੀਂ ਖਰੀਦ ਕਰ ਲਿਓ।
ਤਿੰਨਾਂ ਥਾਂ ਇਹ ਸੰਧੂ ਸਾਹਿਬ ਆਪਾਂ ਦੇਣੀ ਹੈ ਚਲੋ।
ਬਿਲਕੁਲ ਜੀ ਬਿਲਕੁਲ, ਠੀਕ ਆ ਜੀ।
ਹਾਂਜੀ
ਬਾਕੀ ਹਵਾਨੇ ਦਾ ਸਟਰਕਚਰ ਜਿਹੜਾ ਦੋਵੇਂ ਪਾਸੇ ਇਸੇ ਤਰ੍ਹਾਂ ਤੁਸੀਂ ਵੇਖੋਗੇ ਜਿਵੇਂ ਝੋਲੀ ਟਾਈਪ ਜੀ ਬਣੀ ਮਗਰੋਂ।
ਹਾਂਜੀ ਹਾਂਜੀ।
ਬਾਕੀ ਚੋਣ ਚਾਣ ਬਿਲਕੁਲ ਫਿੱਟ ਫਾਟ ਆ, ਤਿੰਨ ਥਣ ਭਰਾ ਭਰੂ ਪੂਰਾ, ਜਿੱਦਾਂ ਮਰਜ਼ੀ ਕੋਈ ਆ ਕੇ, ਠੀਕ ਆ ਜੀ, ਚੋ ਕੇ ਆਪਦੀ ਤਸੱਲੀ ਕਰ ਲੈ।
ਤੇ ਬਾਕੀ ਸੰਧੂ ਸਾਹਿਬ ਇਹਨੇ ਗਰਮੀ ਵੀ ਨਹੀਂ ਮਨਾਉਣੀ ਹੈਗਾ ਵੀ ਹੈ ਵੀ ਪਿਓਰ ਜਰਸੀ ਆ, ਇਹਨੇ ਗਰਮੀ ਉੱਕਾ ਨਹੀਂ ਮਨਾਉਣੀ, ਪਿਓਰ ਜਰਸੀ ਆ ਸੰਧੂ ਸਾਹਿਬ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਹਾਂ ਚਲੋ ਤੋਰ ਕੇ ਚਵਾਈ ਸੰਧੂ ਸਾਹਿਬ ਇਹਦੀ ਸਵੇਰੇ ਸੱਤ ਸਾਢੇ ਸੱਤ ਵਜੇ ਹੋਈ ਹੈ।
ਲਓ ਜੀ, ਸੋ ਦਸ ਕੁ ਕਿਲੋ ਦੁੱਧ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਸੋ ਇਹ ਜਿਹੜਾ ਦੋਸਤੋ ਨਾਗ ਜਿਹੜਾ ਲਾਸਟ ਵਿੱਚ ਸੀਗਾ, ਤੇ ਜਰਸੀ ਬਰੀਡ ਦੇ ਵਿੱਚ ਇਹ ਵੈੜ, ਦੂਜਾ ਸੂਆ ਮੰਨ ਕੇ ਖਰੀਦ ਲਓ, ਤੀਜਾ ਮੰਨ ਕੇ ਖਰੀਦ ਲਓ, ਠੀਕ ਆ ਜੀ। ਤੇ ਬਾਕੀ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਹੀ ਦਿੱਤੀ ਆ। ਤੇ ਅੱਗੇ ਕਿਸੇ ਵੀਰ ਨੇ ਨੇੜਿਓਂ ਦੂਰੋਂ ਨੇੜਿਓਂ ਆਣ ਕੇ ਚੋ ਕੇ ਤਸੱਲੀ ਕਰਕੇ ਵੇਖਣੀ ਹੋ, ਜਿੱਦਾਂ ਮਰਜ਼ੀ ਦੋ ਡੰਗ ਚੋਲੋ, ਠੀਕ ਆ। ਦਸ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ। ਲਓ ਜੀ, ਠੀਕ ਆ।
ਬਾਕੀ ਤਾਜੀ ਸੂਈ ਆ ਸੰਧੂ ਸਾਹਿਬ, ਮਹੀਨੇ ਦੇ ਕਰੀਬ ਇਹ ਸੂਈ ਆ।
ਉਦੋਂ ਆਪਾਂ ਵੀਡੀਓ ਪਾਈ ਸੀ ਇਹਦੀ ਸੂਈ ਦੀ।
ਵੀਡੀਓ ਪਾਈ, ਇਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ ਜੀ ਇਸ ਟਾਈਮ ਹੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਪਤਾ ਕੀ ਚੱਕਰ, ਆਪਾਂ ਐਵੇਂ ਉੱਥੇ ਲਿਆ ਕੇ ਬੱਚਾ ਲਾ ਕੇ ਰੱਖ ਦਈਏ, ਉਹ ਕੰਮ ਆਪਣੇ 'ਚ ਨਹੀਂ ਹੈਗੇ, ਕਿਉਂਕਿ ਆਪਾਂ ਸਦਾ ਬਾਹਰ ਕੰਮ ਕਰਨਾ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਝੂਠ ਮਾਰ
ਤੇ ਸੰਦੀਪ ਅੱਜ ਕਿੱਥੋਂ ਕੁ ਤੱਕ ਦੇ ਦਾਂਗੇ ਆ?
ਸੰਧੂ ਸਾਹਿਬ ਚਲੋ ਆਪਾਂ ਤੇ ਉਦੋਂ ਮਹਿੰਗੀ ਮੂੰਗੀ ਲਈ ਸੀ, ਤੇ ਹੁਣ ਸੰਧੂ ਸਾਹਿਬ ਮੁੱਲ ਕਰਦੇ ਦਾ ਬੱਤੀ ਹਜ਼ਾਰ ਰੁਪਈਆ, ਪੰਜੀ ਹਜ਼ਾਰ ਦੀ ਦੇ ਦਾਂਗੇ, ਉਹ 'ਚ ਮੈਂ ਮਾਨਤਾਨ ਕਰ ਦਾਂਗੇ, ਲਾਸਟ ਤੇਈ ਹਜ਼ਾਰ ਦੀ ਦੇ ਦਾਂਗੇ ਜੀ, ਤੇਈ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ ਹੂੰ ਹੂੰ ਤੇਈ ਹਜ਼ਾਰ ਦੀ, ਠੀਕ ਹੈ ਭਰਾ।
ਹਾਂਜੀ, ਬਾਕੀ ਦੁੱਧ ਜਿੰਨਾ ਤੁਹਾਨੂੰ ਦੱਸਿਆ ਇੰਨਾ ਲੋਹੇ ਵਰਗਾ ਹੋਊ, ਚਾਹੇ ਕੋਈ ਤਿੰਨ ਡੰਗ ਚੋਲੇ ਆ ਕੇ ਆਪਣੇ ਘਰ ਤਸੱਲੀ ਕਰ ਲੇ।
ਲਓ ਦੋਸਤੋ ਹਾਂ ਨਾ ਜਿਹੜੀ, ਠੀਕ ਹੈ ਜੀ, ਤੇਈ ਹਜ਼ਾਰ ਜਿਹੜਾ ਦੋਸਤੋ ਮੁੱਲ ਆ ਇਸ ਵੈੜ ਦਾ ਲੈਣ ਦੇਣ, ਠੀਕ ਆ।
ਹਾਂਜੀ,
ਡਿਮਾਂਡ ਕੁਛ ਹੀ ਹੋਵੇ ਤੇ ਬਾਕੀ ਆਪਦਾ ਦੋ ਟਾਈਮ ਚੋਲੋ।
ਬਾਕੀ ਵੀਡੀਓ ਆਪਾਂ ਵਿਖਾ ਦਾਂਗੇ ਸੰਧੂ ਸਾਹਿਬ, ਜਿਹੜੀ ਵੀਡੀਓ 'ਚ ਪਾਈ ਉਹ ਤਰੀਕ ਵੀ ਅਗਲਾ ਵੇਖ ਕੇ ਆਪਣੇ ਤੋਂ ਲੈ ਕੇ ਜਾਵੇ, ਜਦੋਂ ਤਾਜੀ ਉਦੋਂ ਸੂਈ ਸੀ ਜੀ।
ਸਹੀ ਹੈ ਬਿਲਕੁਲ ਜੀ, ਜਿੱਦਾਂ ਤਸੱਲੀ ਕਰਨੀ ਚਾਹਵੇ ਕਰ ਲੇ ਕੋਈ।
ਕਰ ਲਏ ਅਗਲਾ ਜੀ, ਕਰ ਲਏ।
ਤੇ ਮਹੀਨੇ ਕੁ ਦੀ ਸੂਈ ਆ। ਤੇ ਸੰਦੀਪ ਵੀਰੇ ਆ ਜਾਓ, ਇਹ ਆਪਣੇ ਕੋਲ ਪਸ਼ੂ ਸੀ ਅੱਜ ਚਾਰ।
ਹਾਂਜੀ ਹਾਂਜੀ, ਚਾਰ ਪਸ਼ੂ ਸੰਧੂ ਸਾਹਿਬ, ਪਸ਼ੂ ਹੈਗੇ ਆਪਣੇ ਕੋਲ ਸੱਤ ਸਵੇਰੇ, ਤਿੰਨ ਦੋ ਵਹਿੜਾਂ ਵੇਖ ਗਈਆਂ ਜੀ, ਇੱਕ ਨੀਲੀ ਰਾਵੀ ਦੀ ਕੱਟੀ ਬੜੀ ਜ਼ਿਆਦਾ ਚੰਗੀ, ਦੋਂਦੀ ਖੀਰੀ, ਉਹ ਵੀ ਵੇਖ ਗਈ ਜੀ ਸਵੇਰੇ।
ਹਾਂ ਠੀਕ ਹੈ ਜੀ। ਲਓ ਜੀ, ਸੋ ਫਿਲਹਾਲ ਦੋਸਤੋ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਤੁਸੀਂ ਆਪਦਾ, ਠੀਕ ਹੈ ਜੀ, ਸੰਪਰਕ ਬਣਾ ਕੇ ਰੱਖ ਸਕਦੇ ਜੇ। ਨੰਬਰ ਆਪਾਂ ਲੈ ਲੈਂਦੇ ਹਾਂ ਵੀਰ ਸੰਦੀਪ ਤੋਂ, ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ। ਤੇ ਬੋਲ ਦਈਏ ਨੰਬਰ ਵੀਰ।
ਚੁਰਾਸੀ ਤਿੰਨ ਸੱਤਰ ਜੀ, ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ।
ਠੀਕ ਹੈ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਇਹ ਫਿਲਹਾਲ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਪਸ਼ੂ ਦਿਖਾਉਣੇ ਸੀਗੇ ਚਾਰ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।